ਨਮਸਕਾਰ, akashvani ਦਾ ਇਹ jalandhar ਕੇਂਦਰ ਹੈ। ਹੁਣ ਤੁਸੀਂ ਚੰਚਲ ਸ਼ਰਮਾ ਤੋਂ pardeshikkhabhran ਸੁਣੋ। ਕੇਂਦਰੀ ਰੇਲਵੇ ਤੇ ਫੂਡ ਪ੍ਰੋਸੈਸਿੰਗ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਖਜ਼ਾਨਾ ਮੰਤਰੀ ਨਿਰਮਲਾ ਸੀਤਾਰਮਨ ਵੱਲੋਂ ਪੇਸ਼ ਕੀਤੇ ਕੇਂਦਰੀ ਬਜਟ ਦੀ ਸ਼ਲਾਘਾ ਕਰਦੇ ਹੋਏ ਕਿਹੈ ਕਿ ਇਹ ਬਜਟ ਦੇਸ਼ ਵਿਚ ਖੇਤੀਬਾੜੀ ਤੇ ਛੋਟੀਆਂ ਤੇ ਮੱਧਮ ਸਨਅਤਾਂ ਲਈ ਵਰਦਾਨ ਸਾਬਤ ਹੋਵੇਗਾ। ਇਕ ਬਿਆਨ ਵਿਚ ਉਨ੍ਹਾਂ ਕਿਹਾ ਕਿ ਖਜ਼ਾਨਾ ਮੰਤਰੀ ਨੇ M S M E sector ਦੀ ਹਮਾਇਤ ਲਈ ਕਈ ਯੋਜਨਾਵਾਂ ਦਾ ਐਲਾਨ ਕੀਤੈ, ਜਿਸ ਵਿਚ ਦੇਸ਼ ਚ ਚੌਵੀ M S M E cluster ਸਥਾਪਤ ਕਰਨਾ ਵੀ ਸ਼ਾਮਲ ਐ। ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਪ੍ਰੀ ਬਜਟ ਮੀਟਿੰਗ ਦੌਰਾਨ ਇਹ ਮੁੱਦਾ ਉਨ੍ਹਾਂ ਖਜ਼ਾਨਾ ਮੰਤਰੀ ਕੋਲ ਚੁੱਕਿਆ ਸੀ। ਉਨ੍ਹਾਂ ਕਿਹਾ ਕਿ ਬਜਟ ਵਿਚ ਐਲਾਨੀਆਂ ਸਾਰੀਆਂ ਕੇਂਦਰੀ ਯੋਜਨਾਵਾਂ ਚ punjab ਨੂੰ ਬਣਦਾ ਹਿੱਸਾ ਮਿਲੇਗਾ, ਜਿਸ ਨਾਲ ਸੂਬੇ ਵਿਚ ਸਨਅਤੀ ਅਤੇ ਖੇਤੀ ਖੇਤਰ ਨੂੰ ਵੱਡਾ ਉਤਸ਼ਾਹ ਮਿਲੇਗਾ। ਰਵਨੀਤ ਸਿੰਘ ਬਿੱਟੂ ਨੇ ਖੇਤੀਬਾੜੀ ਖੇਤਰ ਲਈ ਬਜਟ ਉਪਬੰਧਾਂ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਖੇਤੀਬਾੜੀ ਅਤੇ ਸਹਾਇਕ ਖੇਤਰਾਂ ਲਈ ਇੱਕ ਲੱਖ ਬਵੰਜਾ ਹਜ਼ਾਰ ਕਰੋੜ ਰੁਪਏ ਰੱਖੇ ਗਏ ਨੇ। ਉਨ੍ਹਾਂ ਕਿਹਾ ਕਿ ਸਬਜ਼ੀਆਂ ਦੇ ਉਤਪਾਦਨ ਦੇ ਵੱਡੇ ਕਲੱਸਟਰ ਮੁੱਖ ਖੇਤਰ ਵਿਚੋਂ ਇਕ ਨੇ। ਉਨ੍ਹਾਂ ਕਿਹਾ ਕਿ ਕੇਂਦਰ ਨੇ ਹਾਲ ਹੀ ਵਿਚ ਮੁੱਖ ਫਸਲਾਂ ਵਾਸਤੇ ਵੱਧ ਘੱਟੋ ਘੱਟ ਸਮਰਥਨ ਮੁੱਲ ਦਾ ਐਲਾਨ ਕੀਤੈ ਤੇ ਉਨ੍ਹਾਂ ਨੂੰ ਆਸ ਐ ਕਿ ਬਜਟ ਵਿਚ ਨਵੀਆਂ ਯੋਜਨਾਵਾਂ ਕਿਸਾਨਾਂ ਨੂੰ ਵੱਡੇ ਪੱਧਰ ਤੇ ਲਾਭ ਪਹੁੰਚਾਉਣਗੀਆਂ। ਰਵਨੀਤ ਸਿੰਘ ਬਿੱਟੂ ਨੇ ਫੂਡ ਪ੍ਰੋਸੈਸਿੰਗ ਸਨਅਤਾਂ ਦੇ ਮੰਤਰਾਲੇ ਚ ਲੀਕ ਤੋਂ ਹਟ ਕੇ ਪਹਿਲ ਕਦਮੀਆਂ ਦੇਣ ਅਤੇ ਰੇਲਵੇ ਵਾਸਤੇ ਕੁੱਲ ਬਜਟ ਸਹਾਇਤਾ ਨੂੰ ਦੋ ਲੱਖ ਚਾਲੀ ਹਜ਼ਾਰ ਦੋ ਸੌ ਕਰੋੜ ਰੁਪਏ ਤੱਕ ਵਧਾ ਕੇ ਰੇਲਵੇ ਨੂੰ ਵਿਸ਼ਵ ਪੱਧਰੀ ਬਣਾਉਣ ਵਾਸਤੇ ਪ੍ਰਧਾਨ ਮੰਤਰੀ ਦਾ ਧੰਨਵਾਦ ਕੀਤਾ। ਭਾਰਤੀ ਜਨਤਾ ਪਾਰਟੀ ਦੇ ਸੂਬਾ ਜਨਰਲ ਸਕੱਤਰ ਅਨਿਲ ਸਰੀਨ ਨੇ ਕਿਹੈ ਕਿ ਆਮ ਬਜਟ ਦੇਸ਼ ਨੂੰ ਵਿਕਾਸ ਦੇ ਰਾਹ ਤੇ ਅੱਗੇ ਲਿਜਾਣ ਵਾਲਾ ਐ। ਉਨ੍ਹਾਂ ਕਿਹਾ ਕਿ ਇਸ ਲਈ ਪ੍ਰਧਾਨ ਮੰਤਰੀ ਨਰਿੰਦਰ modi ਅਤੇ ਖਜ਼ਾਨਾ ਮੰਤਰੀ ਨਿਰਮਲਾ ਸੀਤਾਰਮਨ ਵਧਾਈ ਦੇ ਪਾਤਰ ਨੇ।
ਇਹ ਬਜਟ ਗਰੀਬ ਵਾਸਤੇ, ਆਮ ਆਦਮੀ ਵਾਸਤੇ, ਮਹਿਲਾਵਾਂ ਵਾਸਤੇ, ਕਿਸਾਨਾਂ ਵਾਸਤੇ, ਇੰਡਸਟਰੀ ਵਾਸਤੇ, ਹਰ ਵਰਗ ਨੂੰ ਜਿਹੜਾ ਹੈਗਾ ਇਸ ਤੋਂ ਕੁਛ ਨਾ ਕੁਛ ਲਾਭ ਮਿਲਿਆ। ਇਹ ਵਿਕਸਿਤ ਭਾਰਤ ਦਾ ਜਿਹੜਾ ਸਾਡਾ ਲਕਸ਼ ਹੈਗਾ, ਉਹਦੇ ਵਿੱਚ ਇੱਕ ਬਹੁਤ ਵੱਡਾ ਕਦਮ ਹੈ। ਜਿਸ ਤਰੀਕੇ ਦੇ ਨਾਲ ਨੌਜਵਾਨਾਂ ਵਾਸਤੇ ਪੰਜ ਸੌ ਟੌਪ ਦੀਆਂ ਹਿੰਦੁਸਤਾਨ ਦੀ ਇੰਡਸਟਰੀਜ਼ ਦੇ ਵਿੱਚ ਇੱਕ ਸਾਲ ਦੀ ਇੰਟਰਨਸ਼ਿਪ ਕਰਕੇ ਉਹਨਾਂ ਨੂੰ ਰੋਜ਼ਗਾਰ ਦਾ ਸਾਧਨ ਉਪਲਬਧ ਕਰਾਉਣ ਦੀ ਗੱਲ ਕੀਤੀ ਗਈ ਹੈ, ਉਹ ਬਹੁਤ ਹੀ ਸ਼ਲਾਘਾਯੋਗ। ਇਹਦੇ ਨਾਲ ਨਾਲ ਐਜੂਕੇਸ਼ਨ ਲੋਨ ਵਾਸਤੇ ਵੀ ਜਿਹੜੀ ਵਿਵਸਥਾ ਕੀਤੀ ਗਈ ਹੈ, ਉਹਦੇ ਵਿੱਚ ਤਿੰਨ ਪਰਸੈਂਟ ਇੰਟਰਸਟ ਦੀ ਜਿਹੜੀ ਸਬਸਿਡੀ ਦਿੱਤੀ ਗਈ ਹੈ, ਇਹਦੇ ਨਾਲ ਵੀ ਨੌਜਵਾਨਾਂ ਨੂੰ ਬਹੁਤ ਵੱਡਾ ਫਾਇਦਾ ਮਿਲਣ ਵਾਲਾ। ਇਸ ਦੇ ਇਲਾਵਾ ਤਿੰਨ ਕਰੋੜ ਤੋਂ ਵੱਧ ਘਰ ਜਿਹੜੇ ਬਣਾ ਕੇ ਦੇਣ ਦੀ ਯੋਜਨਾ ਹੈ। ਨਾਲ ਨਾਲ ਜਿਹੜਾ ਇੱਕ ਇੰਡਸਟਰੀਅਲ ਕੋਰੀਡੋਰ ਅੰਮ੍ਰਿਤਸਰ ਤੋਂ ਕੋਲਕਾਤਾ ਦੀ ਗੱਲ ਹੋਈ ਹੈ, ਉਹ ਵੀ ਬਹੁਤ ਲਾਭਪ੍ਰਦ ਹੈਗੀ ਹੈ। ਐਮਐਸਐਮਈ ਵਾਸਤੇ ਕ੍ਰੈਡਿਟ ਗਰੰਟੀ ਸਕੀਮ ਦਾ ਜਿਹੜਾ ਵਿਵਸਥਾ ਕੀਤੀ ਗਈ ਹੈ, ਬਹੁਤ ਹੀ ਲਾਭਪ੍ਰਦ ਹੈਗੀ ਹੈ। ਇਹਦੇ ਨਾਲ ਨਾਲ ਸੋਲਰ ਐਨਰਜੀ, ਉਹਦੇ ਵਾਸਤੇ ਵੀ ਇੱਕ ਬਹੁਤ ਵੱਡਾ ਉਪਰਾਲਾ ਇਸ ਬਜਟ ਦੇ ਵਿੱਚ ਕੀਤਾ ਗਿਆ। ਗ੍ਰਾਮੀਣ ਸੜਕ ਯੋਜਨਾ ਦੇ ਤਹਿਤ ਪਿੰਡਾਂ ਦੀਆਂ ਸੜਕਾਂ ਦੇ ਉੱਤੇ ਇਨਵੈਸਟਮੈਂਟ ਕੀਤੀ ਜਾਏਗੀ।
ਪ੍ਰਧਾਨ ਮੰਤਰੀ ਨਰਿੰਦਰ modi ਅਠਾਈ ਜੁਲਾਈ ਨੂੰ ਸਵੇਰੇ ਗਿਆਰਾਂ ਵਜੇ akashvani ਤੋਂ ਮਨ ਕੀ ਬਾਤ ਪ੍ਰੋਗਰਾਮ 'ਚ ਦੇਸ਼ ਵਿਦੇਸ਼ ਦੇ ਲੋਕਾਂ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਪ੍ਰਧਾਨ ਮੰਤਰੀ ਵੱਲੋਂ ਇਸ ਪ੍ਰੋਗਰਾਮ 'ਚ ਸ਼ਾਮਲ ਕੀਤੇ ਜਾਣ ਵਾਲੇ ਵਿਸ਼ਿਆਂ ਜਾਂ ਫਿਰ ਮੁੱਦਿਆਂ ਬਾਰੇ ਲੋਕ ਆਪਣੇ ਸੁਝਾਅ ਦੇ ਸਕਦੇ ਨੇ। ਸੁਝਾਵਾਂ ਨੂੰ ਮਾਈ ਗੋਵ ਓਪਨ ਫੋਰਮ ਤੇ ਸਾਂਝਾ ਕੀਤਾ ਜਾ ਸਕਦੈ। ਸਰੋਤੇ ਟੋਲ ਫਰੀ ਨੰਬਰ ਇੱਕ ਅੱਠ ਸਿਫਰ ਸਿਫਰ ਇੱਕ ਇੱਕ ਸੱਤ ਅੱਠ ਸਿਫਰ ਸਿਫਰ ਤੇ ਫੋਨ ਕਰਕੇ ਪ੍ਰਧਾਨ ਮੰਤਰੀ ਲਈ ਆਪਣਾ ਸੁਨੇਹਾ hindi ਜਾਂ ਅੰਗਰੇਜ਼ੀ ਵਿਚ ਰਿਕਾਰਡ ਕਰ ਸਕਦੇ ਨੇ।
ਕੁਝ ਰਿਕਾਰਡ ਕੀਤੇ ਸੁਨੇਹੇ ਪ੍ਰਸਾਰਣ ਦਾ ਹਿੱਸਾ ਬਣ ਸਕਦੇ ਨੇ। ਸਰੋਤੇ ਇੱਕ ਨੌ ਦੋ ਦੋ ਤੇ ਮਿਸਡ ਕਾਲ ਦੇ ਕੇ ਐਸ ਐਮ ਐਸ ਰਾਹੀਂ ਪ੍ਰਾਪਤ ਹੋਏ ਲਿੰਕ ਜ਼ਰੀਏ ਵੀ ਪ੍ਰਧਾਨ ਮੰਤਰੀ ਨੂੰ ਸਿੱਧੇ ਤੌਰ ਤੇ ਆਪਣੇ ਸੁਝਾਅ ਦੇ ਸਕਦੇ ਨੇ। ਸੁਝਾਅ ਛੱਬੀ ਜੁਲਾਈ ਤੱਕ ਭੇਜੇ ਜਾ ਸਕਦੇ ਨੇ। Punjab ਰਾਜ ਦੇ ਸਿਹਤ ਸੰਭਾਲ ਖੇਤਰ 'ਚ ਕ੍ਰਾਂਤੀ ਲਿਆਉਣ ਦੇ ਉਦੇਸ਼ ਨਾਲ ਇਕ ਮਹੱਤਵਪੂਰਨ ਸਹਿਯੋਗ ਵਿਚ Baba Farid University of Health Sciences Faridkot ਅਤੇ All India Institute of Medical Sciences AIIMS Bathinda ਨੇ ਬੀਤੇ ਦਿਨੀਂ ਇਕ ਸਮਝੌਤਾ ਪੱਤਰ ਤੇ ਹਸਤਾਖਰ ਕੀਤੇ ਨੇ। ਇਸ ਸਮਝੌਤਾ ਪੱਤਰ ਵਿਚ ਵਾਈਸ ਚਾਂਸਲਰ ਡਾ ਰਾਜੀਵ ਸੂਦ ਤੇ ਏਮਸ ਬਠਿੰਡਾ ਦੇ ਕਾਰਜਕਾਰੀ ਨਿਦੇਸ਼ਕ ਡੀ ਕੇ ਸਿੰਘ ਨੇ ਖੋਜ ਤੇ ਵਿਕਾਸ ਤੇ ਜ਼ੋਰ ਦੇ ਕੇ ਇਕ ਸੰਪੂਰਨ ਅਤੇ ਸਹਿਯੋਗੀ ਹੈਲਥ ਕੇਅਰ ਈਕੋਸਿਸਟਮ ਬਣਾਉਣ ਤੇ ਜ਼ੋਰ ਦਿੱਤੈ। ਏਮਜ਼ ਬਠਿੰਡਾ ਦੇ ਯੂਰੋਲੋਜੀ ਅਤੇ ਕਿਡਨੀ ਟਰਾਂਸਪਲਾਂਟੇਸ਼ਨ ਵਿਭਾਗ ਦੇ ਮੁਖੀ ਡਾ ਕਮਲਜੀਤ ਸਿੰਘ ਕੌੜਾ ਨੇ ਕਿਹਾ ਕਿ ਸਮਝੌਤਾ ਪੱਤਰ ਵਿਚ ਇਹ ਕਿਹਾ ਗਿਐ ਕਿ ਪ੍ਰੋਜੈਕਟ ਅਤੇ ਕੋਰਸ ਜਿਹੜੇ ਇਸ ਵੇਲੇ ਕਿਸੇ ਵੀ ਸੰਸਥਾ ਵਿਚ ਚੱਲ ਰਹੇ ਨੇ, ਉਚਿਤ ਅਥਾਰਟੀਆਂ ਵੱਲੋਂ ਪ੍ਰਮਾਣਿਤ ਅਤੇ ਪ੍ਰਵਾਨਿਤ ਨੇ। ਜੇਕਰ ਚਾਹੋ ਤਾਂ ਦੂਜੀ ਸੰਸਥਾ 'ਚ ਸ਼ੁਰੂ ਕੀਤੇ ਜਾ ਸਕਦੇ ਨੇ। ਉਨ੍ਹਾਂ ਕਿਹਾ ਕਿ ਇਹ ਵਿਵਸਥਾ ਯਕੀਨੀ ਬਣਾਉਂਦੀ ਐ ਕਿ ਕਾਮਯਾਬ ਪਹਿਲਕਦਮੀਆਂ ਨੂੰ ਦੁਹਰਾਇਆ ਜਾ ਸਕਦੈ ਅਤੇ ਉਨ੍ਹਾਂ ਦੇ ਪ੍ਰਭਾਵ ਨੂੰ ਵੱਧ ਤੋਂ ਵੱਧ ਸਕੇਲ ਕੀਤਾ ਜਾ ਸਕਦੈ। ਭਾਰਤੀ ਫੌਜ ਬਠਿੰਡਾ ਮਿਲਟਰੀ ਸਟੇਸ਼ਨ ਵਿਖੇ ਪੱਚੀ ਜੁਲਾਈ ਨੂੰ ਕਾਰਗਿਲ ਵਿਜੇ ਦਿਵਸ ਦੀ ਰਜਤ ਜਯੰਤੀ ਨੂੰ ਸ਼ਾਨਦਾਰ ਜਸ਼ਨਾਂ ਨਾਲ ਮਨਾਏਗੀ। ਇਤਿਹਾਸਕ ਜਿੱਤ ਦੀ ਰਜਤ ਜਯੰਤੀ ਨੂੰ ਦਰਸਾਉਣ ਵਾਲੇ ਇਸ ਸਮਾਗਮ ਦਾ ਉਦੇਸ਼ ਭਾਰਤੀ ਫੌਜੀਆਂ ਦੀ ਬਹਾਦਰੀ ਤੇ ਕੁਰਬਾਨੀਆਂ ਦਾ ਸਨਮਾਨ ਕਰਨਾ ਐ, ਜਿਹੜੇ ਸਾਲ ਉੱਨੀ ਸੌ ਨੜਿਨਵੇਂ 'ਚ ਕਾਰਗਿਲ ਸੰਘਰਸ਼ ਦੌਰਾਨ ਬਹਾਦਰੀ ਨਾਲ ਲੜੇ ਸਨ। ਇਸ ਮੌਕੇ ਤੇ ਇਕ ਪ੍ਰਦਰਸ਼ਨੀ ਬਠਿੰਡਾ ਤੇ ਨੇੜਲੇ ਇਲਾਕਿਆਂ ਦੇ ਸਾਰੇ ਨਾਗਰਿਕਾਂ ਵਾਸਤੇ ਖੁੱਲ੍ਹੀ ਰਹੇਗੀ, ਜਿਸ ਵਿਚ ਭਾਰਤੀ ਫੌਜ ਦੀ ਤਾਕਤ ਤੇ ਤਕਨੀਕੀ ਹੁਨਰ ਨੂੰ ਦਰਸਾਉਂਦੀ ਵੱਖ ਵੱਖ ਆਧੁਨਿਕ ਉਪਕਰਨਾਂ ਦੀ ਪ੍ਰਭਾਵਸ਼ਾਲੀ ਪ੍ਰਦਰਸ਼ਨੀ ਦਿਖਾਈ ਜਾਵੇਗੀ। ਹਾਜ਼ਰ ਲੋਕਾਂ ਕੋਲ ਲੜਾਈ ਦੇ ਹਥਿਆਰਾਂ, ਬਖਤਰਬੰਦ ਟੈਂਕਾਂ, ਤੋਪਖਾਨੇ, ਹਵਾਈ ਰੱਖਿਆ ਪ੍ਰਣਾਲੀਆਂ ਤੇ ਅਤਿਆਧੁਨਿਕ ਰਡਾਰਾਂ ਦੀ ਇਕ ਲੜੀ ਨੂੰ ਨੇੜਿਓਂ ਦੇਖਣ ਦਾ ਵਿਲੱਖਣ ਮੌਕਾ ਮਿਲੇਗਾ। ਤੇ ਇਸ ਦੇ ਨਾਲ ਹੀ pardeshikkhabhran ਖਤਮ ਹੋਈਆਂ। ਨਮਸਕਾਰ।